ਪੰਜਾਬੀ ਰੰਗ ਮੰਚ ਦੇ ਬਾਬਾ ਬੋਹੜ pran sabharwal, ਜਦੋਂ ਵੀ ਉਹਨਾਂ ਦਾ ਅਸੀਂ ਨਾਮ ਸੁਣਦੇ ਹਾਂ ਤਾਂ ਸਾਡੀ ਅੱਖਾਂ ਦੇ ਸਾਹਮਣੇ ਕਈ ਦਹਾਕਿਆਂ ਦੀ ਮਿਹਨਤ ਜਿਹੜੀ ਉਹਨਾਂ ਨੇ ਰੰਗ ਮੰਚ ਨੂੰ ਦਿੱਤੀ, ਉਹ ਸਾਹਮਣੇ ਆ ਜਾਂਦੀ ਹੈ। ਸੈਂਕੜੇ ਨਾਟਕ ਜਿਨ੍ਹਾਂ ਦਾ ਮੰਚਨ pran sabharwal ਨੇ ਇੱਕ ਐਕਟਰ ਦੇ ਤੌਰ ਤੇ, ਇੱਕ ਨਿਰਦੇਸ਼ਕ ਦੇ ਤੌਰ ਤੇ ਕੀਤਾ, ਸਾਡੇ ਜ਼ਿਹਨ ਦੇ ਵਿੱਚ ਆਪ ਮੁਹਾਰੇ ਆ ਜਾਂਦੇ ਨੇ। ਭਾਰਤ ਸਰਕਾਰ ਦੇ ਵੱਲੋਂ ਉਹਨਾਂ ਨੂੰ ਰੰਗਮੰਚ ਦੇ ਵਿੱਚ ਕੀਤੀਆਂ ਪ੍ਰਾਪਤੀਆਂ ਦੇ ਬਦਲੇ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਣਾ ਹੈ। ਉਹਨਾਂ ਦਾ ਨਾਮ ਪਦਮ ਸ਼੍ਰੀ ਜਿਹੜੇ ਪੰਜਾਬ ਦੇ ਚੁਣੇ ਗਏ ਨੇ, ਜਿਨ੍ਹਾਂ ਦਾ ਨਾਮ ਲਿਸਟ 'ਚ ਪਾਇਆ ਗਿਆ, ਉਹਨਾਂ 'ਚ pran sabharwal ਵੀ ਨੇ। ਮੈਂ ਖੁਦ pran sabharwal ਜੀ ਦੇ ਨਾਲ ਮੌਜੂਦ ਹਾਂ। ਉਹਨਾਂ ਦੀ ਰੰਗਮੰਚ ਦੀ ਜ਼ਿੰਦਗੀ ਕਿਵੇਂ ਸ਼ੁਰੂ ਹੋਈ, ਨਿੱਜੀ ਜ਼ਿੰਦਗੀ ਸੀ ਜਿਹੜੀ, ਉਹਦੇ ਕੀ ਕੀ ਤਜਰਬੇ ਰਹੇ, ਉਹਨਾਂ ਨਾਲ ਖੁਦ ਗੱਲਬਾਤ ਕਰਾਂਗੇ news18 ਦੇ ਦਰਸ਼ਕਾਂ ਦੇ ਲਈ। ਸਬਰਵਾਲ ਜੀ, news18 ਤੇ ਤੁਹਾਡਾ ਸਵਾਗਤ ਹੈ ਤੇ ਸਭ ਤੋਂ ਪਹਿਲਾਂ ਮੁਬਾਰਕਾਂ ਕਿ ਤੁਸੀਂ ਪਦਮ ਸ਼੍ਰੀ ਦੇ ਲਈ, ਜਿਹੜੇ ਤੁਸੀਂ ਬਾਬਾ ਬੋਹੜੋਂ ਰੰਗਮੰਚ ਦੇ ਪੰਜਾਬ ਦੇ, ਉਸ ਦੇ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਮਨੋਜ ਜੀ, ਬਹੁਤ ਬਹੁਤ ਧੰਨਵਾਦ। ਮੈਂ ਆਪਣੇ ਦਰਸ਼ਕਾਂ ਨੂੰ ਜੀ ਆਇਆਂ ਵੀ ਕਹਿੰਦਾ ਔਰ ਨਾਲ ਮੈਂ ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ, ਗੁੱਡ ਈਵਨਿੰਗ ਜੀ। ਜਿਸ ਤਰ੍ਹਾਂ ਮਨੋਜ ਜੀ ਨੇ ਸਵਾਲ ਕੀਤਾ ਕਿ ਇਹਦਾ ਪਿਛੋਕੜ ਕਿਸ ਤਰ੍ਹਾਂ ਸ਼ੁਰੂ ਹੋਇਆ, ਰੰਗਮੰਚ ਦੀ ਲਹਿਰ 'ਚ ਕਿਸ ਤਰ੍ਹਾਂ ਸ਼ਾਮਲ ਹੋਏ, ਉਹਦੇ ਕੋਲ ਮੈਂ ਦੱਸਣਾ ਚਾਹੁੰਦਾ, ਸੂਲਾਂ ਜਾਮਿਆਂ ਦੇ ਮੂੰਹ ਤਿੱਖੇ। ਮੈਂ 5 ਸਾਲ ਦਾ ਸੀ, ਸਾਡੀ ਧਾਰਮਿਕ ਪਰਿਵਾਰ ਸੀ, ਪਿਤਾ ਜੀ ਦੇ ਨਾਲ ਉਂਗਲੀ ਫੜ ਕੇ ਕੀਰਤਨ ਚੱਲ ਜਾਣਾ। ਉਹਨਾਂ ਨੇ ਇੱਕ ਮੰਡਲੀ ਬਣਾਈ ਸੀ। ਜਲੰਧਰ ਦਾ ਮੇਰਾ ਜੰਮਪਲ ਹੈ, ਸ਼੍ਰੀ ਹਰੀਨਾਮ ਸੰਕੀਰਤਨ ਮੰਡਲੀ ਸੀ। ਅਤੇ ਜਦ ਕੀਰਤਨ 'ਚ ਮੈਂ ਜਾਣਾ, ਮੈਨੂੰ ਇੰਨਾ ਕੁ ਯਾਦ ਹੈ, ਮੇਰੇ ਮੁੰਡਨ ਸੀ ਹੋਏ, ਮੈਂ ਗੁੱਤ ਹੁੰਦੀ ਸੀ ਮੇਰੀ, ਮੈਨੂੰ ਝੋਲਾ ਜਿਹਾ ਯਾਦ ਹੈ, 5-6 ਸਾਲ ਦਾ ਹੋਊਗਾ। ਜਿਸ ਵੇਲੇ ਨਾ ਉਹਦੀ ਮੰਦਰ ਦੇ ਵਿੱਚ ਭਗਤਾਂ ਦੇ ਵਿੱਚ ਧੁਨੀ ਲੱਗਣੀ, ਉਹਨੂੰ ਧੁਨੀ ਕਹਿੰਦੇ ਸੀ, ਜਿਹੜਾ ਭਜਨ ਦਾ ਕਲਾਈਮੈਕਸ ਹੋਣਾ ਜਦੋਂ ਸ਼ਿਖਰ ਤੇ, ਮੈਂ ਉੱਠ ਕੇ ਆਪ ਮੁਹਾਰਾ ਹੀ ਨੱਚਣ ਲੱਗ ਪੈਂਦਾ ਸੀ। ਭਗਤਾਂ ਨੇ ਜ਼ੋਰਦਾਰ ਤਾਲੀਆਂ ਵਜਾਉਣ ਲੱਗ ਪਈਆਂ ਜੋਸ਼ 'ਚ। ਉਦੋਂ ਤੋਂ ਹੀ ਮੇਰਾ ਕਲਾਕਾਰ ਔਰ ਦਰਸ਼ਕ ਦਾ ਸੰਬੰਧ ਬਣਨਾ ਸ਼ੁਰੂ ਹੋ ਗਿਆ ਔਰ ਮੈਨੂੰ ਇੰਨਾ ਖੁਸ਼ ਹੋਈ ਮਹਿਸੂਸ ਹੋਈ, ਮੈਨੂੰ ਤਾਕਤ ਮਿਲੀ, ਮੇਰਾ ਕੌਨਫੀਡੈਂਸ ਬਣਿਆ ਬੱਚੇ ਦਾ ਔਰ ਉਹ ਮੇਰੇ ਕੋਲ ਸਾਰੀ ਜ਼ਿੰਦਗੀ ਉਹੀ ਮੇਰੇ ਕੋਲ ਕੰਮ ਕਰ ਰਿਹਾ ਹੈ, ਕਿਉਂਕਿ ਪਬਲਿਕ ਅਪੀਅਰੈਂਸ ਦੀ ਖਾਹਿਸ਼ 5 ਸਾਲ ਤੋਂ ਸ਼ੁਰੂ ਹੋ ਗਈ। ਲੋਕਾਂ ਤੋਂ ਐਪਰੀਸੀਏਸ਼ਨ ਮਿਲਦੀ ਸੀ, ਉਹ ਮੇਰੀ ਖੁਰਾਕ ਬਣ ਗਈ ਉਦੋਂ ਤੋਂ। 5 ਸਾਲ ਦਾ, 6 ਸਾਲ ਦਾ ਬੱਚਾ ਸਕੂਲ 'ਚ ਗਏ, ਉੱਥੇ ਵੀ ਸਾਨੂੰ ਰਿਹਾ ਨਹੀਂ ਸੀ ਜਾਂਦਾ। ਪਹਿਲ ਕਦਮੀ, ਇਨੀਸ਼ੀਏਟਿਵ ਲੈਣਾ ਹਰ ਕੰਮ ਦੇ ਵਿੱਚ।
ਮੈਂ ਮੇਰਾ ਖਿਆਲ 7 ਸਾਲ ਦਾ ਹੋਊਗਾ, ਇਹਨੇ ਸੱਤਵੀਂ ਜਮਾਤ 'ਚ ਪੜ੍ਹਦਾ ਸੀ, ਅਤੇ ਉੱਥੇ ਉਹਨਾਂ ਨੇ ਐਲਾਨ ਕੀਤਾ ਕਿ ਵੀ ਕੱਲ੍ਹ ਨੂੰ ਕਿਸੇ ਨੇ ਸਪੀਚ ਕਰਨੀ ਹੋਵੇ ਬੱਚੇ ਨੇ, ਕਿਸੇ ਨੇ ਕੋਈ ਡਿਬੇਟ 'ਚ ਹਿੱਸਾ ਲੈਣਾ ਹੋਵੇ ਤਾਂ ਉਹ ਆਪਣੇ ਨਾਮ ਲਿਖਵਾ ਦਿਓ। ਮੈਂ ਹੱਥ ਖੜ੍ਹਾ ਕਰਤਾ। ਮੇਰਾ ਟੀਚਰ ਕਹਿੰਦਾ, ਯਾਰ ਤੇਰੀ ਕੋਈ ਰਿਹਰਸਲ ਨਹੀਂ, ਤੇਰੇ ਕੋਲ ਕੋਈ ਟੈਕਸਟ ਨਹੀਂ, ਤੇਰੇ ਕੋਲ ਮਜ਼ਮੂਨ ਨਹੀਂ, ਅਤੇ ਸਵੇਰੇ ਪ੍ਰੋਗਰਾਮ ਕੀ ਕਰੇਗਾ? ਮੈਂ ਕਿਹਾ, ਸਰ ਸਭ ਕੁਛ ਹੋ ਜਾਏਗਾ। ਘਰ ਆਇਆ, ਫੋਲਾ ਫਲਾਈ ਕੀਤੀ, ਧਾਰਮਿਕ ਘਰ ਸੀ, ਇੱਕ ਕਿਤਾਬ ਕੱਢੀ, ਭਗਤੀ ਕਿਆ ਹੈ, ਉਹਦਾ ਜਿਹੜਾ ਐਡੀਟੋਰੀਅਲ ਜਾਂ ਪ੍ਰੀਫੇਸ ਸੀ ਮੁੱਖ ਬੰਦ। ਲਓ ਜੀ, ਮੈਂ ਉਹ ਘੋਟਾ ਲਾ ਲਿਆ। ਦੂਜੇ ਦਿਨ ਜਦ ਮੈਂ ਬੋਲਿਆ ਤੇ ਇੰਨੀਆਂ ਤਾਲੀਆਂ ਵੱਜੀਆਂ, ਸਾਡਾ ਹੈਡਮਾਸਟਰ ਸਾਹਿਬ ਪ੍ਰੇਮਚੰਦ ਮਾਰਕੰਡਾ ਸੀਗੇ, ਉਹ ਆ ਕੇ ਦਬਦਾ ਨੂੰ ਜੱਫੀ ਪਾ ਲਈ ਬੱਚੇ ਨੂੰ, ਕਹਿੰਦੇ ਮੇਰੇ ਸਿਰ 'ਤੇ ਹੱਥ ਫੇਰਿਆ, ਕਹਿੰਦੇ ਬੱਚੇ ਤੂੰ ਬਹੁਤ ਤਰੱਕੀ ਕਰੇਗਾ।
ਜੀ।
ਕਾਲਜ 'ਚ ਵੀ ਮੇਰਾ ਇਹ ਸੀ ਕਿ ਲੋਕਾਂ ਦੀ ਨਜ਼ਰ, ਟੀਚਰ ਜਿਹੜਾ ਕਲਚਰ ਦਾ ਇੰਚਾਰਜ ਸੀਗਾ, ਉਹਨੂੰ ਕੁਛ ਪਤਾ ਸੀ ਕਿ ਮੈਂ ਇਹੋ ਜਿਹੇ ਕੰਮਾਂ 'ਚ ਹਿੱਸਾ ਲੈ ਸਕਦਾ, ਅਤੇ ਉਹਨੇ, ਤੁਸੀਂ ਇਹ ਦੇਖੋ, ਜੀ ਐਸ ਰਣਧੀਰ ਹੁੰਦੇ ਸੀ ਪ੍ਰੋਫੈਸਰ, ਕਹਿੰਦੇ ਸਬਰਵਾਲ ਡਰਾਮਾ ਕਰਨਾ ਹੈਗਾ, ਗਵਰਨਰ ਨੇ ਆਉਣਾ, ਮਗਰ ਤੂੰ ਮੇਨ ਪਾਰਟ ਕਰਨਾ। ਮਾਂ ਨੋਰਾ ਰਿਚਰਡ, ਸਾਨੂੰ ਤਾਂ ਪਤਾ ਨਹੀਂ ਸੀ ਕੌਣ ਹੁੰਦੀ ਹੈ, ਉਹ ਪੰਜਾਬੀ ਡਰਾਮੇ ਦੀ ਮਾਂ, ਉਹਦਾ ਜਿਹੜਾ ਮੁੱਖ ਸ਼ਾਗਿਰਦ ਹੈ ਪ੍ਰੋਫੈਸਰ ਆਈ ਸੀ ਨੰਦਾ, ਉਹਦਾ ਨਾਟਕ ਹੈ ਬੇਈਮਾਨ। ਲਓ ਜੀ, ਉਹ ਮੇਰਾ ਪਹਿਲਾ ਨਾਟਕ ਸੀ, ਸ਼ਾਬਾਸ਼ ਮਿਲੀ ਔਰ ਮੈਨੂੰ ਇੱਕ ਕਾਲਜ ਕਲਰ ਹੁੰਦਾ ਉਹ ਵੀ ਮਿਲਿਆ। ਉੱਥੇ ਫਿਰ ਰੇਡੀਓ ਸਟੇਸ਼ਨ ਵਾਲੇ ਬੰਦੇ ਆਏ ਸੀ, ਪ੍ਰੋਫੈਸਰ ਰਣਧੀਰ ਸਾਡਾ ਰੇਡੀਓ ਵਾਸਤੇ ਕੋਈ ਲਿਖਦਾ ਹੁੰਦਾ ਸੀ ਸਕ੍ਰਿਪਟਾਂ, ਤੇ ਉਹ ਕਹਿਣ ਲੱਗੇ ਪ੍ਰੋਫੈਸਰ ਸਾਹਿਬ ਨੂੰ, ਪ੍ਰੋਫੈਸਰ pran sabharwal ਨੂੰ ਰੇਡੀਓ ਲਈ ਭੇਜੋ। ਮੈਂ ਕਿਹਾ ਜੀ ਮੈਨੂੰ ਹੋਰ ਕੀ ਚਾਹੀਦਾ। ਉਹਨਾਂ ਨੇ ਕਿਹਾ ਆਡੀਸ਼ਨ ਕਰੋ ਇਹਦੀ। ਕਹਿੰਦੇ ਜੀ ਆਡੀਸ਼ਨ ਇਸ 'ਤੇ ਦੇਖ ਲਿਆ, ਇਹਦੀ ਆਡੀਸ਼ਨ ਦੀ ਲੋੜ ਨਹੀਂ। ਪਰ ਰਸਮੀ ਤੌਰ 'ਤੇ ਮੇਰੀ ਆਡੀਸ਼ਨ ਵੀ ਹੋਈ। 1952 'ਚ ਮੈਂ ਰੇਡੀਓ ਦਾ ਆਰਟਿਸਟ ਹੋ ਗਿਆ ਔਰ ਏ ਕਲਾਸ ਆਰਟਿਸਟ ਬਾਅਦ 'ਚ ਉਹਨੇ ਮੈਨੂੰ ਅਨਾਉਂਸ ਕਰਤਾ। ਇਸੇ ਤਰ੍ਹਾਂ ਟੈਲੀਵਿਜ਼ਨ 'ਚ ਵੀ ਜਿਹੜਾ ਆਦਮੀ ਰੇਡੀਓ 'ਚ ਪਾਸ ਆ, ਉਹਦੀ ਆਡੀਸ਼ਨ ਨਹੀਂ ਹੁੰਦੀ ਟੈਲੀਵਿਜ਼ਨ ਲਈ। ਜਦ ਜਲੰਧਰ 'ਚ ਟੈਲੀਵਿਜ਼ਨ ਬਣਿਆ, ਉਦੋਂ ਵੀ ਮੈਨੂੰ ਉਹਨਾਂ ਨੇ ਏ ਕਲਾਸ ਆਰਟਿਸਟ ਸੀ, ਮੈਨੂੰ ਡਰਾਮਿਆਂ 'ਚ ਪਾਰਟ ਮਿਲਣਾ ਸ਼ੁਰੂ ਹੋ ਗਿਆ। ਕਸ਼ਮੀਰੀ ਜਿਹੜੇ ਲੋਕ ਸੀ, ਜਦੋਂ ਅਫਸਰ ਆਉਂਦੇ ਸੀ, ਟੈਲੀਵਿਜ਼ਨ 'ਤੇ ਉਹ ਮੈਨੂੰ ਹੀ ਮੁੰਤਖਬ ਕਰਦੇ ਸੀ, ਕਿਉਂਕਿ ਮੇਰੀ ਪਹਿਲੀ ਜ਼ੁਬਾਨ ਉਰਦੂ ਸੀ। ਰੇਡੀਓ ਦੇ ਵਿੱਚ ਤੁਸੀਂ ਅੰਦਾਜ਼ਾ ਲਾਓ, ਮੈਂ 500 ਡਰਾਮੇ ਕੀਤੇ ਹੋਗੇ, ਅਜੇ ਤੱਕ ਵੀ ਮੈਨੂੰ ਉਹਨਾਂ ਨੇ ਲਾਈਫ ਟਾਈਮ ਅਚੀਵਮੈਂਟ ਅਵਾਰਡ ਵੀ ਦਿੱਤਾ ਪ੍ਰਸਾਰ ਭਾਰਤੀ ਵੱਲੋਂ ਵਰਲਡ ਥੀਏਟਰ ਡੇ 'ਤੇ।
ਪ੍ਰਾਣ ਜੀ, ਨਾਟਕਾਂ ਦੀ ਜੇ ਆਪਾਂ ਗੱਲ ਕਰੀਏ ਕਿ ਕਈ ਦਹਾਕੇ ਹੋ ਗਏ, ਤੁਸੀਂ 94 ਸਾਲ ਦੇ ਹੋ ਗਏ, ਤੇ ਜੇ ਗੱਲ ਕਰੀਏ ਵੀ 70 ਸਾਲ ਤੁਸੀਂ ਰੰਗਮੰਚ ਨੂੰ ਦਿੱਤੇ ਨੇ, ਉਹ ਰੰਗਮੰਚ ਤੇ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਰੰਗਮੰਚ ਹੈ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਅਜੋਕੇ ਕਲਾਕਾਰਾਂ ਨੂੰ ਜਾਂ ਜਿਹੜੀ ਤੁਹਾਡੀ ਮਿਹਨਤ ਹੈ ਉਹਨੂੰ ਹੁਣ ਜਿਸ ਤਰ੍ਹਾਂ ਸਰਕਾਰ ਨੇ ਮਾਣ ਸਨਮਾਨ ਦਿੱਤਾ ਹੈ, ਪੂਰੇ ਨਜ਼ਰੀਆ ਤੁਹਾਡਾ ਕੀ ਉਹਦੇ ਬਾਰੇ?
ਦੇਖੋ ਜੀ, ਪਹਿਲੋਂ ਡਰਾਮੇ ਜਦੋਂ ਹੁੰਦੇ ਸੀਗੇ ਉਹ ਸਭ ਕੁਛ ਹੁੰਦੇ ਸੀ। ਕਿਉਂ? ਉਹਨਾਂ ਵਕਤਾਂ ਦੇ ਵਿੱਚ ਨਾ ਤਾਂ ਟੈਲੀਵਿਜ਼ਨ ਸੀ, ਰੇਡੀਓ ਇੱਕ ਹੁੰਦਾ ਸੀ ਸਾਧਨ, ਲੋਕ ਸੜਕਾਂ 'ਤੇ ਸੁਣ ਕੇ ਰੇਡੀਓ ਸੁਣਦੇ ਹੁੰਦੇ ਸੀ। ਨਾਟਕਾਂ ਦਾ ਬਹੁਤ ਜ਼ੋਰ ਸੀ, ਨਾਟਕਾਂ ਦੀ ਬੜੀ ਇੱਜ਼ਤ ਸੀ, ਬੜੇ ਬੜੇ ਲੋਕਾਂ ਨੇ ਆ ਕੇ ਭੀੜ ਦੇ ਵਿੱਚ ਨਾਟਕ ਦੇਖੇ ਔਰ ਉਹਨਾਂ ਦਿਨਾਂ 'ਚ ਵੀ ਆਰਟਿਸਟਾਂ ਨੂੰ ਕਦਰ ਸੀ ਔਰ ਹੁਣ ਵੀ ਕਦਰ ਹੈ। ਹੁਣ ਸਿਰਫ ਇੰਨਾ ਫਰਕ ਹੈ ਕਿ ਹੁਣ ਟ੍ਰੇਨਿੰਗ ਹੋਣ ਲੱਗ ਪਈ, ਨੈਸ਼ਨਲ ਸਕੂਲ ਆਫ ਡਰਾਮਾ ਸ਼ੁਰੂ ਹੋ ਗਿਆ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਵੀ ਡਿਪਾਰਟਮੈਂਟ ਆਫ ਡਰਾਮਾ ਹੈ। ਇਹ ਮੈਨੂੰ ਮੌਕਾ ਮਿਲਿਆ ਸੀ 1967 'ਚ ਇੱਥੇ ਸਪੀਚ ਐਂਡ ਡਰਾਮਾ ਡਿਪਾਰਟਮੈਂਟ ਬਣਿਆ ਸੀ ਤੋ ਵਾਈਸ ਚਾਂਸਲਰ ਨੇ ਕਿਤੇ ਮੈਨੂੰ ਸਿਲੈਕਟ ਕਰ ਲਿਆ, ਮੈਂ ਵੀ ਉੱਥੇ 3 ਸਾਲ ਉਦੋਂ ਡਰਾਮਾ ਪੜ੍ਹਾਇਆ।
ਜੀ।
ਸੁਨੀਤਾ ਸਭਰਵਾਲ ਮੇਰੀ ਵਾਈਫ ਜਿਹੜੀ ਹੈ, ਉਹਨੇ ਵੀ ਉੱਥੋਂ ਡਿਪਲੋਮਾ ਫਸਟ ਬੈਚ ਮੈਰਿਟ 'ਚ ਕੀਤਾ। ਤੁਸੀਂ ਹੈਰਾਨ ਹੋਵੋਗੇ, ਹਾਸੇ ਦੀ ਗੱਲ ਹੈ ਕਿ ਮੈਂ ਉੱਥੇ ਡਰਾਮਾ ਪੜ੍ਹਾਉਂਦਾ ਸੀ, ਮੈਂ ਉਸਤਾਦ ਸੀ, ਉਹ ਸ਼ਾਗਿਰਦ ਸੀ। ਲੋਕ ਕਹਿੰਦੇ ਚੰਗਾ ਉਸਤਾਦ ਨਿਕਲਿਆ, ਸ਼ਾਗਿਰਦ ਹੀ ਲਿਆ ਉੜਿਆ। ਮੈਂ ਕਿਹਾ ਨਹੀਂ ਭਰਾ, ਮੇਰਾ ਤਾਂ ਵਿਆਹ ਪਹਿਲਾਂ ਦਾ ਹੋਇਆ ਸੀਗਾ। ਸੋ ਹੁਣ ਟੈਕਨੀਕ ਆ ਗਈ ਹੈ, ਮਗਰ ਮੈਂ ਤੁਹਾਨੂੰ ਇਹ ਮਹਿਸੂਸ ਕਰਦਾ, ਸਾਡੀ ਭਾਰਤੀ ਰੰਗਮੰਚ ਜਿਹੜੀ ਕਿਤਾਬ ਹੈ ਭਰਤ ਮੁਨੀ ਦੀ, ਉਹ 'ਚ ਵੀ ਦੱਸਿਆ ਕਿ ਐਕਟਰ ਬਣਾਇਆ ਨਹੀਂ ਜਾਂਦਾ, ਐਕਟਰ ਜੰਮਿਆ ਹੀ ਹੁੰਦਾ, ਜਮਾਂਦਰੂ ਹੀ ਐਕਟਰ ਹੁੰਦਾ ਸਿਰਫ ਉਹਨੂੰ ਫਾਇਦਾ ਕਿ ਹੁਣ ਟ੍ਰੇਨਿੰਗ ਆ ਗਈ ਹੈ।
ਜੀ।
ਉਹ ਜੋ ਤਜਰਬਾਤ ਸਾਡੇ ਬਜ਼ੁਰਗਾਂ ਦੇ, ਅੱਛੇ ਕਿਰਦਾਰਾਂ ਦੇ, ਡਾਇਰੈਕਟਰਾਂ ਦੇ ਹੈਗੇ, ਉਹਦੀਆਂ ਕਿਤਾਬਾਂ ਛਪ ਗਈਆਂ।
ਜੀ।
ਸਟਾਨਿਸਲਾਸਕੀ ਦੀ ਲੋਕ ਕਿਤਾਬ ਪੜ੍ਹਦੇ ਆ, ਰਸ਼ੀਆ ਦਾ ਜਿਹੜਾ ਸੀ। ਸਾਡੇ ਭਰਤ ਮੁਨੀ ਦਾ ਨਟ ਸ਼ਾਸਤਰ ਹੈ ਜਿਹੜਾ ਵਰਲਡ ਦੇ ਵਿੱਚ ਸਾਰਾ ਗਿਆ।
ਸਰ, ਪੰਜਾਬ, ਸਭਰਵਾਲ ਸਾਹਿਬ, ਪੰਜਾਬ ਨੂੰ ਕਿੱਥੇ ਦੇਖਦੇ ਹੋ? ਪੰਜਾਬ ਨੇ ਬਹੁਤ ਵਧੀਆ ਕਲਾਕਾਰ ਦਿੱਤੇ ਨੇ, ਲੇਖਕ ਦਿੱਤੇ ਨੇ, ਅਭਿਨੇਤਾ ਦਿੱਤੇ ਨੇ, ਹਾਲੀਵੁੱਡ ਤੱਕ ਜਿਹੜੇ ਪੰਜਾਬ ਦੇ ਕਲਾਕਾਰਾਂ ਨੇ ਉਹਨਾਂ ਨੇ ਆਪਦੀ ਕਲਾ ਦਾ ਲੋਹਾ ਮਨਵਾਇਆ। ਤੁਸੀਂ ਹੁਣ ਉਮਰ ਦੇ ਇਸ ਪੜਾਅ ਤੇ ਵੀ ਰੰਗਮੰਚ ਨਾਲ ਜੁੜੇ ਹੋਏ ਹੋ। ਅਸੀਂ ਅਕਸਰ ਦੇਖਦੇ ਹਾਂ ਕਿ ਤੁਸੀਂ ਡਾਇਰੈਕਸ਼ਨ ਵੀ ਦੇ ਰਹੇ ਹੋ ਤੇ ਐਜ਼ ਏ ਕਲਾਕਾਰ ਵੀ ਰਿਹਰਸਲ 'ਚ ਜਾਂ ਨਾਟਕਾਂ 'ਚ ਸਾਨੂੰ ਨਜ਼ਰ ਆਉਂਦੇ ਹੋ। ਅਜੋਕੇ ਸਮੇਂ 'ਚ ਜਿਹੜੀ ਨਵੀਂ ਪੀੜ੍ਹੀ ਹੈ ਉਹ ਰੰਗਮੰਚ ਤੋਂ ਲੱਗਦਾ ਵੀ ਦੂਰ ਹੁੰਦੀ ਜਾ ਰਹੀ ਹੈ, ਕਿਉਂਕਿ ਮੋਬਾਈਲ ਦਾ ਯੁੱਗ ਆ ਗਿਆ, ਸੋਸ਼ਲ ਮੀਡੀਆ ਦਾ ਯੁੱਗ ਆ ਗਿਆ, ਟੀਵੀ ਸੀਰੀਅਲ 'ਚ ਸਿੱਧੇ ਟੈਲੀਵਿਜ਼ਨ ਤੇ ਆ ਰਹੇ ਨੇ, ਤੇ ਰੰਗਮੰਚ ਉੱਥੇ ਆਪਦੇ ਆਪ ਨੂੰ ਕਿੱਥੇ ਸਟੈਂਡ ਕਰਦਾ?
ਦੇਖੋ ਜੀ, ਗੱਲ ਇਹ ਹੈ, ਜਿਹੜਾ ਬੰਦਾ ਥੀਏਟਰ ਕਰਦਾ ਨਾ, ਉਹਦਾ ਮਿਸ਼ਨ ਫਿਲਮ ਹੁੰਦੀ ਹੈ। ਉਹ ਕਹਿੰਦਾ ਫਿਲਮ ਕਿਉਂ, ਫਿਲਮਾਂ ਦੀ ਚਮਕ ਦਮਕ ਔਰ ਜੋ ਬਹੁਤ ਸਾਰੇ ਪੈਸੇ ਮਿਲਦੇ ਲੱਗਦੇ ਆ, ਸ਼ੋਹਰਤ ਮਿਲਦੀ ਹੈ। ਥੀਏਟਰ 'ਚ 500, 1000, 1000 ਆਦਮੀ ਵੀ ਦੇਖਦਾ, ਇਹ ਸੀਮਤ ਜਿਹਾ ਲੱਗਦਾ। ਮਗਰ ਫਿਲਮ ਜਿਹੜੀ ਹੈ, ਉਹ ਤਾਂ ਹਜ਼ਾਰਾਂ ਕਰੋੜਾਂ ਬੰਦਿਆਂ 'ਚ, ਬਾਹਰਲੇ ਮੁਲਕ 'ਚ ਵੀ ਫਿਲਮ ਨੇ ਜਾਣਾ ਹੋਇਆ।
ਜੀ।
ਤੋ ਜਿਹੜਾ ਆਰਟਿਸਟ ਹੈ, ਥੀਏਟਰ ਲਈ ਇਹਨੂੰ ਬੰਨ੍ਹ ਕੇ ਰੱਖਣਾ ਪੈਂਦਾ, ਇਹਦਾ ਧਿਆਨ ਤਾਂ ਉੱਧਰ ਹੈ।
ਜੀ। ਤੇ ਤੁਸੀਂ ਕਦੇ ਇਹ ਸੋਚਿਆ ਵੀ ਬੰਬੇ ਜਾਵਾਂ? ਪਿਛਲੇ ਸਮੇਂ ਦੀ ਜੇ ਗੱਲ ਕਰੀਏ, 10-15 ਸਾਲਾਂ ਦਾ ਜੇ ਤੁਹਾਡਾ ਰੰਗਮੰਚ ਦਾ ਜੀਵਨ ਦੇਖੀਏ, ਕੋਈ ਆਫਰ ਆਈਆਂ ਹੋਣਗੀਆਂ, ਕਿਉਂਕਿ ਨਾਟਕਾਂ 'ਚ ਟੀਵੀ ਤੇ ਤੁਸੀਂ ਆਉਂਦੇ ਰਹਿੰਦੇ ਹੋ, ਕਦੇ ਬਾਲੀਵੁੱਡ ਬਾਰੇ ਵੀ ਸੋਚਿਆ ਜਾਂ ਪੰਜਾਬੀ ਫਿਲਮਾਂ ਦੇ ਬਾਰੇ?
ਮੈਨੂੰ ਖੁਸ਼ੀ ਹੈ ਕਿ ਅਵਾਰਡ ਵਿਨਿੰਗ ਨੈਸ਼ਨਲ ਅਵਾਰਡ ਜਿਹੜਾ ਮਿਲਿਆ ਫਿਲਮਾਂ ਨੂੰ, ਉਹ ਤਿੰਨ ਫਿਲਮਾਂ 'ਚ ਵੀ ਮੈਂ ਕੰਮ ਕੀਤਾ।
ਜੀ।
ਚੰਨ ਫਿਲਮ ਚੰਨ ਪਰਦੇਸੀ
ਜੀ।
ਪੰਜਾਬੀ ਰੰਗਮੰਚ ਇਤਿਹਾਸ 'ਚ ਸਿਰਮੌਰ ਫਿਲਮ ਗਿਣੀ ਜਾਏਗੀ ਇਤਿਹਾਸ ਦੇ ਵਿੱਚ।
ਜੀ।
ਉਹਦੇ 'ਚ ਵੀ ਮੈਂ ਹੈਗਾ। ਆਹ ਜਿਹੜੀ ਸੀਗੀ ਮੜ੍ਹੀ ਦਾ ਦੀਵਾ, ਇਹ 'ਚ ਮੈਨੂੰ ਮੌਕਾ ਮਿਲਿਆ।
ਹਾਂਜੀ,
ਤੋ ਇਹ ਜਿਹੜਾ ਸੀਗਾ ਸ਼ਹੀਦ ਊਧਮ ਸਿੰਘ 'ਚ, ਇਹਦੇ 'ਚ ਵੀ ਮੈਂ ਹੈਗਾ। ਰਾਜ ਬੱਬਰ ਦੀਆਂ ਤਿੰਨੇ ਫਿਲਮਾਂ 'ਚ ਮੈਂ ਇਹਨਾਂ 'ਚ।
ਜੀ।
ਇੱਕ ਸੋਬਤੀ ਨੇ ਬਣਾਈ ਸੀਗੀ ਫਿਲਮ ਵੈਰੀ ਜੱਟ, ਉਹ ਪਹਿਲੀ ਸਿਨੇਮਾਸਕੋਪ ਫਿਲਮ ਸੀ। ਮੈਂ ਕਾਲਜ ਜਿੱਥੇ ਡਰਾਮਾ ਸਿਖਾਉਂਦਾ ਸੀ, ਪੜ੍ਹਾਉਂਦਾ ਸੀ, ਸਾਡੇ ਹੈੱਡ ਸੀਗੇ ਬੜਾ ਵੱਡਾ ਮਸ਼ਹੂਰ ਰਾਈਟਰ ਡਾਕਟਰ ਹਰਚਰਨ ਸਿੰਘ। ਉਹਦੀ ਪਹਿਲੀ ਫਿਲਮ ਸਰਦਾਰਾ ਕਰਤਾਰਾ, ਲਾਟਾ ਉਹਦਾ ਬੇਟਾ ਡਾਇਰੈਕਟਰ ਹੈ, ਹੁਣ ਬੜਾ ਮਸ਼ਹੂਰ ਆ ਉਹ।
ਜੀ।
ਉਦੋਂ ਅਸੀਂ ਉਹਨੂੰ ਡਰਾਮੇ 'ਚ ਵੀ ਪਹਿਲੀ ਵਾਰ ਕੀਤਾ। ਉਹ ਕਹਿੰਦਾ ਜੀ, pran sabharwal ਸਰ, ਤੁਸੀਂ ਮੇਰੇ ਪਹਿਲੇ ਗੁਰੂ ਹੋ। ਉਹ ਅਜੇ ਵੀ ਉਹ ਫਿਲਮ ਦੇ ਵਿੱਚ ਮੈਨੂੰ ਇਹਨਾਂ ਨੇ ਬੜਾ ਅਹਿਮ ਕਿਰਦਾਰ ਵੀ ਦਿੱਤਾ। ਮੈਂ ਥਰੂ ਆਊਟ ਫਿਲਮ 'ਚ ਮੈਂ ਸਰਦਾਰਾ ਕਰਤਾਰਾ ਦਾ ਬਾਪ ਬਣਦਾ।
ਜੀ। ਜੀ।
ਤਾਂ
ਸੱਭਰਵਾਲ ਸਾਹਿਬ, ਤੁਹਾਨੂੰ 26 ਜਨਵਰੀ ਨੂੰ ਵੀ ਸਨਮਾਨਿਤ ਕੀਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ ਤੇ ਹੁਣ ਪਦਮ ਸ਼੍ਰੀ ਮਿਲਿਆ। ਕੀ ਸਰਕਾਰਾਂ ਦੇ ਵੱਲੋਂ ਜਿਹੜਾ ਮਾਣ ਸਨਮਾਨ ਮਿਲ ਰਿਹਾ, ਇੱਕ ਵਧੀਆ ਸੰਦੇਸ਼ ਹੈ ਕਿ ਤੁਹਾਡੇ ਵਰਗੇ ਜਿਹੜੇ ਰੰਗਮੰਚ ਦੇ ਪੁਰਾਣੇ ਕਲਾਕਾਰ ਨੇ, ਬਾਬਾ ਬੋਹੜ ਨੇਗੇ, ਉਹਨਾਂ ਨੂੰ ਇਸ ਤਰ੍ਹਾਂ ਸਰਕਾਰਾਂ ਨੇ ਸਨਮਾਨ ਦਿੱਤਾ, ਇੱਕ ਕਲਾਕਾਰ ਦੀ ਆਪਾਂ ਕਹਿ ਸਕਦੇ ਕਿ ਕਦਰ ਪਾਈ ਹੈ। ਪੰਜਾਬ ਸਰਕਾਰ ਨੇ ਵੀ ਤੁਹਾਨੂੰ ਸਨਮਾਨਿਤ ਕੀਤਾ ਤੇ ਹੁਣ ਉਸ ਤੋਂ ਬਾਅਦ ਤੁਹਾਨੂੰ ਪਦਮ ਸ਼੍ਰੀ ਮਿਲਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਪੰਜਾਬ ਸਰਕਾਰ, ਇਹ ਖੁਦ ਜਿਹੜਾ ਮੁੱਖ ਮੰਤਰੀ ਇਹ ਕਲਾਕਾਰ ਹੈ, ਇਹਨੇ ਮੈਨੂੰ ਆਉਂਦੇ ਸਾਰ ਹੀ ਮੇਰਾ ਖਿਆਲ ਹੈ 2022 ਦੇ ਵਿੱਚ ਸਟੇਟ ਅਵਾਰਡ ਦਿੱਤਾ ਸੀ।
ਜੀ।
ਹੁਣ ਪਰਸੋਂ 26 ਜਨਵਰੀ ਨੂੰ ਮੈਂ ਖੁਸ਼ਕਿਸਮਤ ਸਮਝਦਾ ਕਿ ਗਵਰਨਰ ਸਾਹਿਬ ਦੇ ਹੱਥੋਂ ਮੈਨੂੰ ਇਹ ਸਟੇਟ ਲੈਵਲ ਦਾ ਫੰਕਸ਼ਨ ਸੀ, ਸਟੇਟ ਲੈਵਲ ਦਾ ਅਵਾਰਡ ਜਿਹੜਾ ਦਿੱਤਾ।
ਮੈਂ ਕਹਿੰਦਾ, जिस तरफ किसी ने देखा ना था, देखा तो है। ਉਹ ਮੈਨੂੰ ਭਾਰਤ ਸਰਕਾਰ ਨੇ ਕਿੱਥੋਂ ਦੇਖਿਆ, ਕਿੱਥੋਂ ਚੁਣਿਆ, ਕਿਹੜੀ ਕਮੇਟੀ ਹੈ? ਇੱਥੇ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਬੈਠਾ ਕਦਰਦਾਨ, ਉੱਪਰੋਂ ਮੋਦੀ ਨੇ ਸਾਨੂੰ ਸਰਕਾਰ ਤਾਂ ਕਮੇਟੀਆਂ ਚੁਣਦੀਆਂ, ਮਗਰ ਕਮੇਟੀਆਂ ਨਹੀਂ ਭਾਰਤ ਸਰਕਾਰ ਦੀਆਂ।
ਜੀ।
ਤੋ ਮੈਨੂੰ ਤਾਂ ਖੁਸ਼ਕਿਸਮਤੀ ਹੈ। ਕਈ ਲੋਕ ਕਹਿੰਦੇ ਆ ਕਿ ਜੀ ਤੁਹਾਨੂੰ ਤਾਂ ਪਹਿਲਾਂ ਮਿਲਣਾ ਚਾਹੀਦਾ ਸੀ।
ਬਿਲਕੁਲ।
ਉਹ ਮੈਂ ਕਿ ਹਾਂ।
ਸਬਰਵਾਲ ਸਾਹਿਬ, ਤੁਸੀਂ ਮਾਨ ਸਾਹਿਬ ਦੀ ਗੱਲ ਕੀਤੀ ਕਿ ਉਹ ਵੀ ਕਲਾਕਾਰ ਰਹੇ ਨੇ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਤੁਹਾਨੂੰ ਸਨਮਾਨਿਤ ਕੀਤਾ ਸਟੇਟ ਅਵਾਰਡ ਦੇ ਕੇ 2022 ਚ। ਹੁਣ ਸਾਡੇ ਦਰਸ਼ਕਾਂ ਦੇ ਲਈ ਤੁਹਾਡੇ ਨਾਟਕ ਦਾ ਇੱਕ ਵਧੀਆ ਜਿਹਾ ਡਾਇਲੌਗ ਸੁਣਾਓ ਕੋਈ ਤੁਸੀਂ, ਜਿਹੜਾ ਤੁਹਾਡਾ ਵਧੀਆ ਰੋਲ ਹੋਵੇ, ਉਹ ਇੱਕ ਡਾਇਲੌਗ ਸਾਨੂੰ ਸੁਣਾਓ।
ਗੱਲ ਇਹ ਹੈ, ਮੈਂ ਰੇਡੀਓ ਜਲੰਧਰ 'ਤੇ ਦਿਹਾਤੀ ਪ੍ਰੋਗਰਾਮ ਦੇ ਵਿੱਚ ਵੀ ਕੰਮ ਕਰਦਾ ਰਿਹਾ।
ਜੀ।
ਉੱਥੇ ਅਸੀਂ ਇੱਕ ਆਵਾਜ਼ ਐਸੀ ਮੇਰੀ ਪਾਪੂਲਰ ਹੋਈ ਸੀਗੀ ਕਿ ਮੈਂ ਉਸ ਆਵਾਜ਼ ਨੇ, ਮੈਂ ਆਵਾਜ਼ ਪੈਦਾ ਕਿੱਥੋਂ ਹੋਈ ਮੈਨੂੰ, ਕਿਸੇ ਮਜ਼ਦੂਰ ਨੂੰ ਮੈਂ ਦੇਖਿਆ ਕਿ ਆਰੇ 'ਤੇ ਕੰਮ ਕਰਦਾ ਸੀ। ਮੈਂ ਕਿਹਾ ਵੀ ਇਹਦੀ ਆਵਾਜ਼ ਬੜੀ ਮਿੱਠੀ ਹੈ, ਐਕਸਟਰਾ ਆਰਡੀਨਰੀ ਹੈ, ਇਹ ਅਗਰ ਮੈਂ ਬੋਲਾਂਗਾ ਨਾ, ਕਿਉਂਕਿ ਰੇਡੀਓ 'ਚ ਵੇਸ਼ਭੂਸ਼ਾ ਜਾਂ ਚਿਹਰਾ ਮੋਹਰਾ ਤਾਂ ਆਉਂਦਾ ਨਹੀਂ ਲੋਕਾਂ ਦੇ ਸਾਹਮਣੇ, ਆਵਾਜ਼ ਹੈ ਜਾਦੂ।
ਜੀ।
ਅਤੇ ਮੈਂ ਉਹਨੂੰ ਪੁੱਛਣਾ, ਮੈਂ ਕਿਹਾ ਸੁਣਾ ਬਈ ਗੋਬਿੰਦ, ਕੀ ਹਾਲ ਹੈ? ਨਮਸਤੇ ਬਾਊ ਜੀ। ਮੈਂ ਕਿਹਾ ਹਾਲ ਚਾਲ ਠੀਕ? ਬਾਊ ਜੀ ਗੱਲ ਇਹ ਨਾ, ਸਾਰਾ ਦਿਨ ਹੱਡ ਮਾਰਦੇ ਰਹੀਦਾ, ਰਾਤ ਸੁੱਕ ਜਾਂਦਾ ਤੇ ਸ਼ਾਮ ਨੂੰ ਜਾ ਕੇ ਰੋਟੀ ਦਾ ਟੁਕੜਾ ਲੱਭਦਾ। ਘਰ ਵਾਲੀ ਸਾਡੀ 2 ਮਹੀਨੇ ਟੁਕੜ ਗਈ, ਹਸਪਤਾਲ 'ਚ ਪਈ ਹੈ। ਅਸੀਂ ਤਾਂ ਕਾਕੇ ਨੂੰ ਆਖੀਦਾ, ਪੁੱਤਰ ਪੜ੍ਹ ਲੈ, ਦੋ ਅੱਖਰ ਢਿੱਡ 'ਚ ਪੈ ਜਾਣਗੇ, ਸਾਡਾ ਕੀ ਪਤਾ ਕਿਹੜੇ ਵੇਲੇ ਫੂਕ ਨਿਕਲ ਜਾਣੀ ਹੈ। ਅਸੀਂ ਬੋਲੀਆਂ ਹੀ ਪਾਉਣੀਆਂ। ਉਹ ਸੁਣ ਲਓ ਵੀ ਮੁੰਡੇ ਬੋਲੀਆਂ, ਉਹ ਸਦਕੇ ਜਾਈਏ। ਕੀ ਕਹਿੰਦਾ ਫਿਰ? ਕਹਿੰਦਾ ਬਾਰੀ ਬਰਸੀ ਖੱਟਣ ਗਿਆ। ਉਹ ਕਹਿੰਦਾ ਬਾਰੀ ਬਰਸੀ ਖੱਟਣ ਗਿਆ, ਉਹ ਖੱਟ ਕੇ ਲਿਆਇਆ ਵੀ ਕਹਿੰਦਾ ਚਾਂਦੀ। ਉਹ ਜਾਂਦੇ ਨੂੰ ਜਗ੍ਹਾ ਲੱਗੀ ਆ, ਕੁੰਜੀ ਲੈ ਗਿਆ ਮਹਾਤਮਾ ਗਾਂਧੀ। ਉਹ ਜਾਂਦੇ ਨੂੰ ਜਗ੍ਹਾ ਲੱਗਿਆ। ਹਾ ਹਾ, ਉਹ ਵੀ ਸੁਣਾ ਦੇ ਜਰਾ। ਕਹਿੰਦਾ ਉਹਨਾਂ ਚੇਤੇ ਰੱਖੀ ਪਿਆਰਿਆ, ਬਈ ਚੇਤੇ ਰੱਖੀ ਪਿਆਰਿਆ, ਬਈ ਚੇਤੇ ਰੱਖੀ ਪਿਆਰਿਆ। ਬਈ ਕਹਿੰਦਾ ਕਸ਼ਮੀਰ ਦਾ ਸਿਓ ਚੰਗਾ, ਉਹ ਦੇਸੀ ਖਾਣਾ ਘਿਓ ਚੰਗਾ, ਬੱਲੇ ਓਏ ਅਕਲਮੰਦ ਪਿਓ ਚੰਗਾ, ਚੇਤੇ ਰੱਖੀ ਪਿਆਰੇ ਓਏ ਚੇਤੇ ਰੱਖੀ ਪਿਆਰਿਆ।
ਜੀ ਬਿਲਕੁਲ।
ਸੋ 500 ਡਰਾਮਾ ਮੈਂ ਰੇਡੀਓ 'ਚ ਵੀ ਕੀਤਾ। ਹੈਰਾਨ ਹੋਏ, 5000 ਜਿਹੜੀਆਂ ਮੇਰੀਆਂ ਵਨ ਮੈਨ ਪਰਫਾਰਮੈਂਸ ਔਰ ਥੀਏਟਰਾਂ 'ਤੇ ਕੰਮ ਕੀਤਾ 70 ਸਾਲਾਂ ਦੇ ਵਿੱਚ। ਇੱਥੇ ਬਾਹਰਲੇ ਮੁਲਕਾਂ ਵੀ ਸਾਨੂੰ ਜਾਣਾ ਪਿਆ, ਹੰਗਰੀ, ਚੈਕੋਸਲੋਵਾਕੀਆ, ਪੋਲੈਂਡ, ਆਉਂਦੇ ਪੈਰਿਸ, ਇਹ ਸਾਨੂੰ ICCR ਨੇ ਭੇਜਿਆ।
ਜੀ, thank you sir. ਸੋ ਇਹ ਨੇ ਪਦਮ ਸ਼੍ਰੀ ਦੇ ਲਈ ਚੁਣੇ ਗਏ, ਅਸੀਂ ਇਹੀ ਗੱਲ ਕਹਾਂਗੇ ਕਿ ਐਡਵਾਂਸ 'ਚ ਕਹਿੰਦੇ ਕਿ ਪਦਮ shri pran sabharwal, ਜਿਨ੍ਹਾਂ ਨੇ 5000 ਸ਼ੋਅ ਤੇ 500 ਨਾਟਕ ਦੇ ਵਿੱਚ ਆਪਣੀ ਕਲਾ ਦਾ, ਆਪਣੇ ਨਿਰਦੇਸ਼ਨ ਦਾ ਲੋਹਾ ਮਨਵਾਇਆ ਤੇ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਉਹਨਾਂ ਨੂੰ ਸਟੇਟ ਅਵਾਰਡ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਰਕਾਰ ਬਣਨ ਦੇ ਨਾਲ ਹੀ ਸਨਮਾਨਿਤ ਕੀਤਾ ਸੀ ਤੇ ਹੁਣ ਉਹਨਾਂ ਨੂੰ ਪਦਮ ਸ਼੍ਰੀ ਮਿਲਣ ਜਾ ਰਿਹਾ। ਤੇ 94 ਸਾਲ ਦੀ ਉਮਰ ਦੇ ਵਿੱਚ ਵੀ ਰੰਗਮੰਚ ਦਾ ਜਿਹੜਾ ਉਹਨਾਂ ਨੂੰ ਸ਼ੌਕ ਹੈ, ਜਿਹੜਾ ਜਨੂੰਨ ਹੈ, ਉਹ ਘਟਿਆ ਨਹੀਂ ਤੇ ਅੱਜ ਵੀ ਉਹ ਪਟਿਆਲਾ ਦੇ ਵਿੱਚ ਕਈ ਜਗ੍ਹਾ ਦੇ ਉੱਪਰ ਨਾਟਕ ਦੀ ਰਿਹਰਸਲ ਕਰਦੇ ਤੇ ਨਿਰਦੇਸ਼ਕ ਬਣ ਕੇ ਨਵੀਂ ਪੀੜ੍ਹੀ ਨੂੰ ਰੰਗਮੰਚ ਦੇ ਨਾਲ ਜੋੜਨ ਦਾ ਕੰਮ ਕਰ ਰਹੇ ਨੇ। 94 ਸਾਲ ਦੀ ਉਮਰ ਤੇ ਅਸੀਂ ਇਹੀ ਦੁਆ ਕਰਦੇ ਹਾਂ ਕਿ pran sabharwal ਆਪਣੀ ਜ਼ਿੰਦਗੀ ਦੇ 100 ਸਾਲ ਵੀ ਪੂਰੇ ਕਰਨ ਤੇ ਉਸ ਤੋਂ ਬਾਅਦ ਅਸੀਂ ਇੱਕ ਵਾਰ ਫੇਰ ਉਹਨਾਂ ਦੇ ਨਾਲ ਦਰਸ਼ਕਾਂ ਦੇ ਰੂਬਰੂ ਹੋਈਏ। ਪਟਿਆਲਾ ਤੋਂ ਮਨੋਜ ਸ਼ਰਮਾ, news18 punjab.